ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਧਿਆਨ ਹੀ ਸਾਰ ਸੂਤਰ ਹੈ। ਜੈਨ ਫਕੀਰ ਰੰਝਾਈ ਨਦੀ ਦੇ ਕੰਢੇ ਬੈਠਾ ਸੀ ਅਤੇ ਇੱਕ ਆਦਮੀ ਨੇ ਉਸ ਨੂੰ ਪੁੱਛਿਆ, ਸੰਖੇਪ ਵਿੱਚ ਕਹੋ ਕਿ ਤੁਹਾਡੀ ਸਿੱਖਿਆ ਦਾ ਸਾਰ ਕੀ ਹੈ? ਉਹ ਚੁੱਪਚਾਪ ਹੀ ਬੈਠਾ ਰਿਹਾ, ਕੁਝ ਨਹੀਂ ਕਿਹਾ। ਆਦਮੀ ਨੇ ਕਿਹਾ, ਕੀ ਤੁਸੀਂ ਸੁਣਿਆ ਨਹੀਂ? ਤੁਸੀਂ ਬੋਲੇ ਤਾਂ ਨਹੀਂ ਹੋ? ਕੀ ਤੁਸੀਂ ਉੱਚਾ ਸੁਣਦੇ ਹੋ? ਮੈਂ ਪੁੱਛਿਆ ਹੈ। ਉਸਨੇ ਚੀਕ ਕੇ ਕਿਹਾ, ਇਸ ਵਾਰ ਕਿ ਮੈਂ ਪੁੱਛਿਆ ਹੈ ਕਿ ਤੁਹਾਡੀਆਂ ਸਿੱਖਿਆਵਾਂ ਦਾ ਸੰਖੇਪ ਸਾਰ ਕੀ ਹੈ, ਥੋੜ੍ਹੇ 'ਚ ਦੱਸ ਦਿਓ। ਰੰਝਾਈ ਨੇ ਕਿਹਾ, ਦੱਸਿਆ ਤਾਂ ਹੈ, ਪਰ ਤੁਹਾਨੂੰ ਸਮਝ ਨਹੀਂ ਆਈ। ਮੈਂ ਚੁੱਪਚਾਪ ਜੋ ਬੈਠਾ ਦਿਖ ਰਿਹਾ ਸੀ, ਉਹੀ ਹੈ ਮੇਰੀ ਸਿੱਖਿਆ ਦਾ ਸਾਰ। ਚੁੱਪਚਾਪ ਬੈਠ ਜਾਓ। ਉਸ ਆਦਮੀ ਨੇ ਕਿਹਾ, ਇੰਨਾ ਵੀ ਸੰਖੇਪ ਨਾ ਬਣਾਓ, ਥੋੜਾ ਵਿਸਥਾਰ ਦਿਓ। ਤਾਂ ਰੰਝਾਈ ਨੇ ਰੇਤ ਤੇ ਉਂਗਲ ਨਾਲ ਲਿਖ ਦਿੱਤਾ, ਧਿਆਨ। ਆਦਮੀ ਨੇ ਕਿਹਾ, ਇਹ ਵੀ ਕੋਈ ਵਿਸਥਾਰ ਹੈ? ਇਹ ਤਾਂ ਗੱਲ ਉਹੀ ਦੀ ਉਹੀ ਰਹੀ। ਰੰਝਾਈ ਨੇ ਕਿਹਾ, ਮੈਂ ਕੀ ਕਰਾਂ, ਗੱਲ ਹੈ ਹੀ ਉਹੀ। ਸਮੁੰਦਰ ਨੂੰ ਕਿਤੋਂ ਵੀ ਚੱਖੋਗੇ ਤਾਂ ਖਾਰਾ ਹੀ ਮਿਲੇਗਾ। ਆਦਮੀ ਨੇ ਕਿਹਾ, ਕਿਰਪਾ ਕਰਕੇ ਥੋੜਾ ਹੋਰ ਮੈਨੂੰ ਸਮਝਾਉਣ ਖਾਤਰ ਥੋੜਾ ਜ਼ੋਰ ਦੇ ਕੇ ਸਪਸ਼ਟ ਕਰ ਦਿਓ। ਤਾਂ ਰੰਝਾਈ ਨੇ ਵੱਡੇ ਵੱਡੇ ਅੱਖਰਾਂ ਵਿੱਚ ਲਿਖ ਦਿੱਤਾ, ਧਿਆਨ। ਆਦਮੀ ਨੇ ਕਿਹਾ, ਕੀ ਤੁਸੀਂ ਪਾਗਲ ਤਾਂ ਨਹੀਂ ਹੋ? ਮੈਂ ਪੁੱਛਦਾ ਹਾਂ ਕਿ ਮੈਨੂੰ ਸਮਝਾਉਣ ਲਈ ਥੋੜਾ ਜਿਹਾ ਪ੍ਰਕਾਸ਼ ਪਾਓ, ਸਪਸ਼ਟ ਕਰੋ। ਤਾਂ ਰੰਝਾਈ ਖੜੇ ਹੋ ਗਏ ਅਤੇ ਆਪਣੇ ਪੈਰਾਂ ਨਾਲ ਰੇਤ ਉੱਤੇ ਬਹੁਤ ਵੱਡਾ ਲਿਖ ਦਿੱਤਾ, ਧਿਆਨ, ਅਤੇ ਉਸ ਆਦਮੀ ਨੂੰ ਕਿਹਾ ਕਿ ਹੁਣ ਇਸ ਤੋਂ ਵੱਧ ਮੈਂ ਵੀ ਕੁਝ ਨਹੀਂ ਕਰ ਸਕਦਾ। ਧਿਆਨ ਹੀ ਸਾਰ ਸੂਤਰ ਹੈ। ਜਦੋਂ ਧਿਆਨ ਪ੍ਰਾਪਤ ਹੋ ਗਿਆ, ਸਭ ਸੰਪਦਾ ਮਿਲ ਗਈ, ਪ੍ਰਭੂ ਦਾ ਰਾਜ ਮਿਲ ਗਿਆ। ਧਿਆਨ ਨਹੀਂ ਮਿਲਿਆ ਤਾਂ ਤੁਸੀਂ ਕੁਝ ਵੀ ਪ੍ਰਾਪਤ ਕਰ ਲਵੋ, ਸਭ ਬੇਕਾਰ ਹੈ। ਧੰਨਵਾਦ।